ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਕੱਲ ਦਿੱਲੀ ਵਿਖੇ ਟ੍ਰੇਨ ਤੋਂ ਗੁਰਪ੍ਰੀਤ ਸਿੰਘ ਨੂੰ ਜੋ ਅਮਰਪਾਲ ਦੇ ਸਾਥੀ ਸੀ ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ ਸੀ ਵਾਰਿਸ ਪੰਜਾਬ ਦੇ ਉਹਨਾਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਮੈਂ ਇਹ ਨਹੀਂ ਕਹੂੰਗਾ ਕਿ ਗ੍ਰਿਫਤਾਰ ਕਿਉਂ ਕੀਤਾ ਕਿਵੇਂ ਕੀਤਾ ਕਾਦੇ ਲਈ ਕੀਤਾ ਤੇ ਟੱਕਾ ਕੀਤਾ ਮੈਂ ਇਹ ਨਹੀਂ ਕਹੂੰਗਾ ਪਰ ਮੈਂ ਇਹ ਜਰੂਰ ਸਪਸ਼ਟ ਕਰੂੰਗਾ ਕਿ ਯਾਰ ਚੜ੍ਹਦੀ ਕਲਾ ਦੇ ਵਿੱਚ ਨੌਜਵਾਨੇ ਜਿਹੜੀ ਆ ਉਹ ਗ੍ਰਿਫਤਾਰੀ ਦਿੱਤੀ ਆ ਸੋ ਵੀਡੀਓ ਨੂੰ ਸ਼ੇਅਰ ਜਰੂਰ ਕਰਦੇਓ ਸਾਰੇ ਜੇ ਵਾਕਈ ਤੁਸੀਂ ਸਿੱਖ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਦੇਖਣਾ ਚਾਹੁੰਦੇ ਹੋ ਤੇ ਮਸਲਾ ਇੱਥੇ ਇਹੀ ਆਉਂਦਾ ਹੈ ਕਿ ਜਦੋਂ ਆਪਾਂ ਗੁਲਾਮ ਹੋਈਏ ਜਦੋਂ ਆਪਾਂ ਕਿਸੇ ਦੇ ਅੰਡਰ ਚੱਲ ਗਏ ਜਦੋਂ ਸਰਕਾਰ ਆਪਣੀ ਨਾ ਹੋਵੇ ਕਿਤੇ ਆਪਣੀ ਆਪਾਂ ਨੂੰ ਪਤਾ ਵੀ ਆਪਣੀ ਸੁਣਵਾਈ ਨਹੀਂ ਹੋ ਰਹੀ ਬੰਦੀ ਸਿੰਘ ਰਿਹਾ ਨਹੀਂ ਹੋ ਰੇ ਹੋਰ ਜਿਹੜੇ ਆ ਉਹ ਹੋਰ ਬੰਦੀ ਸਿੰਘ ਬਣਾਏ ਜਾ ਰਹੇ ਆ ਤੇ ਆਪਾਂ ਇੱਥੇ ਇਹੀ ਗੱਲ ਕਹੀਏ ਕਿ ਗੁਰਪ੍ਰੀਤ ਸਿੰਘ ਨੇ ਕਿਸ ਕਿੰਨੇ ਹੱਸਦੇ ਚਿਹਰੇ ਦੇ ਨਾਲ ਗ੍ਰਿਫਤਾਰੀ ਦਿੱਤੀ ਆਏ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਆ ਕਿ ਜਿੱਥੇ ਫੜ ਕੇ ਉਹਨੂੰ ਲਿਆਂਦਾ ਗਿਆ ਜਿਹੜੇ ਥਾਣੇ ਦੇ ਵਿੱਚ ਉਹਨੂੰ ਲਿਆਂਦਾ ਗਿਆ ਉੱਥੇ ਵੀ ਪੁਲਿਸ ਵਾਲਿਆਂ ਦੇ ਅਰਧ ਗੰਧ ਵਿਚਾਲੇ ਬੈਠ ਕੇ ਵੀ ਉਹਨੇ ਚੜ੍ਹਦੀ ਕਲਾ ਦਾ ਪ੍ਰਤੀਕ ਦਿੱਤਾ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ ਤੇ ਹੱਸਦੇ ਚਿਹਰੇ ਦੇ ਨਾਲ ਗ੍ਰਿਫਤਾਰੀ ਦਿੱਤੀ ਇਹ ਬਹੁਤ ਵੱਡੀ ਗੱਲ ਆ ਸੋ ਸਾਰਿਆਂ ਨੇ ਜਿੰਨੇ ਵੀ ਬੰਦੀ ਸਿੰਘ ਅੰਦਰ ਗਏ ਆ ਸਾਰਿਆਂ ਨੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ ਸੋ ਆਪਾਂ ਨੂੰ ਵੀ ਉਹਨਾਂ ਲਈ ਹੀ ਚੜ੍ਹਦੀ ਕਲਾ ਦੀ ਗੱਲ ਕਰਨੀ ਚਾਹੀਦੀ ਆ ਤੇ ਚੜ੍ਹਦੀ ਕਲਾ ਦਾ ਹੀ ਸੰਦੇਸ਼ ਦੇਣਾ ਚਾਹੀਦਾ ਸਾਰੇ ਪਾਸੇ ਸਿੱਖ ਕੌਮ ਪਹਿਲਾਂ ਵੀ ਚੜ੍ਹਦੀ ਕਲਾ ਚ ਸੀ ਹੁਣ ਵੀ ਚੜ੍ਹਦੀ ਕਲਾ ਚ ਆ ਤੇ ਗਾਂ ਵੀ ਚੜ੍ਹਦੀ ਕਲਾ ਚ ਹੀ ਰਹੂਗੀ ਸਿਰਫ ਇਹਨਾਂ ਗੱਲਾਂ ਤੋਂ ਹੀ ਤਕਲੀਫ ਹੁੰਦੀ ਆ ਜਿਵੇਂ ਅਮਰਤ ਸਿੰਘ ਨੇ ਬਿਆਨ ਦਿੱਤਾ ਸੀ ਉਸੇ ਬਿਆਨ ਦਾ ਜਵਾਬ ਜਿਹੜਾ ਬੰਦੀ ਸਿੰਘਾਂ ਨੇ ਦਿੱਤਾ ਚੜ੍ਹਦੀ ਕਲਾ ਦੇ ਵਿੱਚ ਦਿੱਤਾ ਕਿ ਅਸੀਂ ਪੰਜਾਬ ਲਈ ਵੱਖਰੇ ਰਾਜ ਲਈ ਹਮੇਸ਼ਾ ਗੱਲ ਕਰਦੇ ਸੀ ਕਰਦੇ ਹਾਂ ਤੇ ਕਰਦੇ ਰਹਾਂਗੇ ਇਹ ਕਿਉਂ ਕਰਨੀ ਪੈਂਦੀ ਆ ਇਹ ਆਪਾਂ ਨੂੰ ਸਮਝਣਾ ਪਊਗਾ ਕਿ ਆਪਾਂ ਕਿਉਂ ਗੱਲ ਕਰ ਰਹੇ ਆ ਇਹ ਕਿਉਂਕਿ ਕਾਨੂੰਨ ਨਾਮ ਦੀ ਕੋਈ ਚੀਜ਼ ਹੈ ਨਹੀਂ ਕਾਨੂੰਨ ਨੂੰ ਤਾਂ ਇਹ ਇਹ ਖੁਦ ਆਪਣੇ ਕਾਨੂੰਨ ਦੀਆਂ ਧੜੀਆਂ ਢਾ ਰਹੇ ਆ ਜਿਹੜਾ ਇਹਨਾਂ ਦਾ ਆਪ ਦੇ ਵੱਲੋਂ ਬਣਾਇਆ ਹੋਇਆ ਉਹਦੀਆਂ ਵੀ ਇਹ ਤਜੀਆਂ ਡਾ ਰਹੇ ਆ ਕਾਨੂੰਨ ਦੀਆਂ ਤੇ ਫਿਰ ਆਪਾਂ ਕਿਸ ਤਰ੍ਹਾਂ ਕਹਿ ਸਕਦੇ ਆ ਸੋ ਗੁਰਪ੍ਰੀਤ ਸਿੰਘ ਨੇ ਚੜ੍ਹਦੀ ਕਲਾ ਦੇ ਵਿੱਚ ਗ੍ਰਿਫਤਾਰੀ ਦਿੱਤੀ ਇਹੀ ਜਿਹੜਾ ਬਹੁਤ ਵੱਡੀ ਗੱਲ ਆ ਸੋ 4 ਦਿਨ ਦਾ ਜਿਹੜਾ ਉਹ ਰਿਮਾਂਡ ਗੁਰਪ੍ਰੀਤ ਸਿੰਘ ਨੂੰ ਮਿਲਿਆ ਤੇ ਸੋ ਆਸ ਕਰਦੇ ਆ ਕਿ ਅੱਗੇ ਤੋਂ ਵੀ ਗੁਰਪ੍ਰੀਤ ਸਿੰਘ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਰਹੂਗਾ ਇਸੇ ਤਰ੍ਹਾਂ ਜਿਹੜਾ ਕੌਮ ਦੀ ਸੇਵਾ ਕਰਦੇ ਰਹਿਣਗੇ ਭਾਈ ਕੁਲਵੰਤ ਸਿੰਘ ਰਾਓ ਕੇ ਨੂੰ ਵੀ ਸ਼ੇਦਨਾ ਦੀ ਪ੍ਰੋਲ ਦਿੱਤੀ ਗਈ ਸੀ ਸੋ ਉਹਨਾਂ ਦੇ ਚਾਚਾ ਜੀ ਦੀ ਜਿਹੜੀ ਆ ਉਹ ਅੰਤਿਮ ਸੰਸਕਾਰ ਤੇ ਉਹਨਾਂ ਨੂੰ ਜਿਹੜੀ ਆ ਪ੍ਰੋਲ ਦਿੱਤੀ ਗਈ ਸੀ ਸੋ ਉਹਨਾਂ ਨੂੰ ਵੀ ਕਾਫੀ ਖਬਰਾਂ ਆਈਆਂ ਕਿ ਉਹਨਾਂ ਨੂੰ ਵੀ ਨਜ਼ਰਬੰਦ ਰੱਖਿਆ ਗਿਆ ਉੱਥੇ ਕਿਤੇ ਨੇੜੇ ਤੇੜੇ ਵਾਲੇ ਥਾਣੇ ਦੇ ਵਿੱਚ ਤੇ ਪਰਿਵਾਰ ਨੂੰ ਮਲਾਇਆ ਜ਼ਰੂਰ ਗਿਆ ਪਰ ਕੁਝ ਸਮੇ ਲਈ ਸੋ ਇਹ ਉਹਨਾਂ ਦਾ ਕੋਈ ਪ੍ਰੋਟੋਕਾਲ ਆ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਪ੍ਰੋਲ ਲਈ ਆ ਪ੍ਰੋਲ ਮਿਲੀ ਆ ਉਹਦੇ ਵਿੱਚ ਕੁਝ ਪ੍ਰੋਟੋਕਾਲ ਹੁੰਦੇ ਆ ਕਿ ਹਾਂ ਇਸ ਤਰ੍ਹਾਂ ਨਹੀਂ ਕਰਨਾ ਇਸ ਤਰ੍ਹਾਂ ਨਹੀਂ ਕਰਨਾ ਇਸ ਤਰ੍ਹਾਂ ਕਰਨਾ ਤੇ ਇਸ ਤਰ੍ਹਾਂ ਨਹੀਂ ਕਰਨਾ ਸੋ ਆਪਾਂ ਉਸ ਗੱਲ ਤੇ ਕਿੰਤੂ ਪਰੰਤੂ ਨਹੀਂ ਕਰਦੇ ਪਰ ਹਾਂ ਜੋ ਆਪਾਂ ਨੂੰ ਪਤਾ ਕਿ ਆਪਾਂ ਗੁਲਾਮ ਆ ਆਪਾਂ ਸਰਕਾਰ ਦੇ ਅੰਡਰ ਚੱਲ ਰਹੇ ਆ ਸਰਕਾਰ ਉਹਨਾਂ ਦੀ ਆ ਤੇ ਉਹ ਆਪਦੇ ਤਰੀਕੇ ਦੇ ਨਾਲ ਸਭ ਕੁਝ ਕਰਨਗੇ ਆਪਾਂ ਨੂੰ ਵੀ ਪਤਾ ਸੋ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰੋ ਕਿਉਂਕਿ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਲਿਆ ਵਾਰਿਆ ਫੇਰ ਵੀ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ ਸੋ ਉਹਨਾਂ ਦੀ ਵੀ ਇੱਕ ਸੋਚ ਸੀ ਕਿ ਮੇਰੀ ਕੌਮ ਆ ਜਿਹੜੀ ਸਿੱਖ ਕੌਮ ਆ ਜਿਹੜੀ ਉਹ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰੇ ਸੋ ਜੇ ਸਿੱਖ ਕੌਮ ਆ ਜਿਹੜੀ ਉਹ ਚੜ੍ਹਦੀ ਕਲਾ ਦੀ ਗੱਲ ਇਹ ਇਹ ਪ੍ਰੋਬਲਮ ਕਿੱਥੋਂ ਆਉਂਦੀ ਹੈ ਇਹ ਪ੍ਰੋਬਲਮ ਇੱਥੋਂ ਹੀ ਆਉਂਦੀ ਹੈ ਇਹਨਾਂ ਨੂੰ ਕਿ ਇਹਨਾਂ ਨੂੰ ਐ ਲੱਗਦਾ ਕਿ ਯਾਰ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਦੇ ਆ ਅਸੀਂ ਇਹਨਾਂ ਨੂੰ ਰੋਂਨੇ ਆ ਅਸੀਂ ਇਹਨਾਂ ਨੂੰ ਧਮਕਾਉਣੇ ਆ ਅਸੀਂ ਇਹ ਇਹ ਇਹਨਾਂ ਨੇ ਸਰਕਾਰਾਂ ਨੇ ਫੇਕ ਆਈਡੀਆਂ ਬਣਾ ਬਣਾ ਕੇ ਵੀ ਧਮਕੀਆਂ ਦੇ ਦੇ ਕੇ ਵੀ ਸਿੱਖ ਕੌਮ ਦੇ ਯੋਧਿਆਂ ਨੂੰ ਵੇਖ ਲਿਆ ਇਹਨਾਂ ਨੇ ਤਸ਼ੱਦਦ ਵੀ ਇੰਨਾ ਕੀਤਾ ਸੋ ਕੁਲਵੰਤ ਸਿੰਘ ਰਾਓ ਕੇ ਜਿਹੜੇ ਹੈਗੇ ਆ ਜਾਂ ਹੋਰ ਜਿੰਨੇ ਨੌਜਵਾਨ ਆ ਭਾਈ ਅਮਰਤਪਾਲ ਸਿੰਘ ਦੇ ਸਾਥੀ ਆ ਉੱਥੇ ਡਿਬੜੂਗੜ ਜੇਲ੍ਹ ਦੇ ਵਿੱਚ ਜਾਂ ਵੱਖ-ਵੱਖ ਜੇਲਾਂ ਦੇ ਵਿੱਚ ਪੰਜਾਬ ਦੀਆਂ ਜੇਲਾਂ ਦੇ ਵਿੱਚ ਆ ਸੋ ਡਰਾਉਣਾ ਧਮਕਾਉਣਾ ਇਹ ਸਾਰਾ ਕੁਝ ਇਹਨਾਂ ਨੇ ਕਰਕੇ ਦੇਖਿਆ ਹੋਇਆ ਸੋ ਮਸਲਾ ਇੱਥੇ ਇਹੀ ਆਉਂਦਾ ਕਿ ਇਹਨਾਂ ਨੂੰ ਇਹੀ ਸੋਚ ਆ ਇਹਨਾਂ ਦੀ ਇੱਕ ਸੋਚ ਇਹੀ ਆ ਕਿ ਯਾਰ ਇੰਨਾ ਤਸ਼ੱਦਦ ਹੋਇਆ ਇੰਨਾ ਕੁਛ ਕੀਤਾ ਪਰ ਫੇਰ ਵੀ ਕਿਤੇ ਨਾ ਕਿਤੇ ਨੌਜਵਾਨ ਆ ਜਿਹੜੇ ਪੰਜਾਬ ਦੇ ਨੌਜਵਾਨ ਆ ਜਿਹੜੇ ਉਹ ਉੱਭਰ ਕਿਉਂ ਰਹੇ ਆ ਪੰਜਾਬ ਦੇ ਨੌਜਵਾਨ ਜਿਹੜੇ ਮੂਹਰੇ ਕਿਉਂ ਆ ਰਹੇ ਆ ਕਿਵੇਂ ਆ ਰਹੇ ਆ ਮਤਲਬ ਇਹ ਗੁਰੂ ਸਾਹਿਬ ਦੀ ਕਿਰਪਾ ਇਹ ਗੁਰੂ ਸਾਹਿਬ ਦੀ ਕਿਰਪਾ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਆ ਚੜ੍ਹਦੀ ਕਲਾ ਦਾ ਸੰਦੇਸ਼ ਆ ਸੋ ਗੁਰੂ ਸਾਹਿਬ ਦੀ ਕਿਰਪਾ ਜਿਹੜੀ ਉਹ ਇਸੇ ਤਰ੍ਹਾਂ ਕੌਮ ਦੇ ਉੱਤੇ ਬਣੀ ਆ ਸ਼ਹੀਦੀ ਪਹਿਰੇ ਲੱਗੇ ਹੋਏ ਆ ਸੋ ਇਸੇ ਤਰ੍ਹਾਂ ਕੌਮ ਦੀ ਜਿਹੜੀ ਆ ਚੜ੍ਹਦੀ ਕਲਾ ਰਹੂਗੀ ਇੱਕ ਇੱਕ ਗੱਲ ਇੱਥੇ ਇਹ ਵੀ ਸੋਚਣ ਵਾਲੀ ਆਉਂਦੀ ਹੈ ਕਿ ਪੰਜਾਬ ਹੀ ਕਿਉਂ ਪੰਜਾਬ ਦੇ ਵਿੱਚ ਹੀ ਕਿਉਂ ਤੁਹਾਨੂੰ ਐਂ ਨਹੀਂ ਲੱਗਦਾ ਕਿ ਯਾਰ ਖਤਰਾ ਪੰਜਾਬ 'ਚ ਹੀ ਆ ਸਾਰਾ ਹਰਿਆਣਾ 'ਚ ਨਹੀਂ ਖਤਰਾ ਯੂਪੀ 'ਚ ਨਹੀਂ ਖਤਰਾ ਜਾਂ ਰਾਜਸਥਾਨ 'ਚ ਨਹੀਂ ਖਤਰਾ ਜਾਂ ਹੋਰ ਦੇਸ਼ਾਂ ਦੇ ਵਿੱਚ ਨਹੀਂ ਖਤਰਾ ਜਾਂ ਉੱਥੇ ਨਹੀਂ ਨਸ਼ਾ ਉੱਥੇ ਨਹੀਂ ਚਿੱਟਾ ਇਹ ਪੰਜਾਬ ਦੇ ਵਿੱਚ ਹੀ ਕਿਉਂ ਇਹ ਖਤਰਾ ਪੰਜਾਬ ਦੇ ਵਿੱਚ ਹੀ ਕਿਉਂ ਖਤਰਾ ਪੰਜਾਬ ਦੇ ਨੌਜਵਾਨਾਂ ਤੋਂ ਹੀ ਕਿਉਂ ਅਸਾਮ ਡਿਬੜੂਗੜ੍ਹ ਜੇਲ੍ਹਾਂ ਦੇ ਵਿੱਚ ਪੰਜਾਬ ਦੇ ਨੌਜਵਾਨ ਹੀ ਕਿਉਂ ਇਹ ਇਹ ਵੀ ਇੱਕ ਬਹੁਤ ਵੱਡਾ ਮਸਲਾ ਕਿ ਪੰਜਾਬ ਹੀ ਕਿਉਂ ਇਹ ਇਹ ਤੁਹਾਨੂੰ ਸਮਝਣ ਦੀ ਲੋੜ ਆ ਕਿ ਪੰਜਾਬ ਹੀ ਕਿਉਂ ਇਹ ਇਹਦਾ ਵੀ ਕਾਰਨ ਹੈ ਸੋ ਪੰਜਾਬ ਇਹਨਾਂ ਨੂੰ ਪਤਾ ਕਿ ਪੰਜਾਬ ਸਾਡਾ ਤੇ ਹੈ ਨਹੀਂ ਪੰਜਾਬ ਦੇ ਇੱਕ ਵੱਖਰਾ ਹੈਗਾ ਹੀ ਹੈਗਾ ਇਹਨਾਂ ਨੂੰ ਪਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਪਤਾ ਹੈ ਕਿ ਕੀ ਹੋਣਾ ਕੀ ਰਣਨੀਤੀ ਆ ਤੇ ਕੀ ਹੋਣਾ ਕੀ ਨਹੀਂ ਹੋਣਾ ਇਹ ਤਾਂ ਇੱਕ ਸਿਸਟਮ ਤਹਿਤ ਇੱਕ ਚੱਲ ਰਿਹਾ ਆ ਕਿ ਫੜ ਫੜ ਕੇ ਨੌਜਵਾਨਾਂ ਨੂੰ ਅੰਦਰ ਛਿਟਣਾ ਫਿਰ ਉਹਨਾਂ ਨੂੰ ਮਤਲਬ ਤਿਆਰ ਕਰਨਾ ਕਿ ਹਾਂ ਤੁਸੀਂ ਯਾਰ ਮਤਲਬ ਐਂ ਕਰਨਾ ਐਂ ਕਰਨਾ ਫਿਰ ਅਸੀਂ ਤੁਹਾਨੂੰ ਛੱਡਾਂਗੇ ਨਹੀਂ ਤੁਹਾਨੂੰ ਅਸੀਂ ਛੱਡਾਂਗੇ ਨਹੀਂ ਜਿਵੇਂ ਬੰਦੀ ਸਿੰਘ ਆ ਉਹ ਕਈ ਸਾਲਾਂ ਦੇ ਜੇਲ੍ਹਾਂ ਦੇ ਵਿੱਚ ਬੰਦਾ ਉਹਨਾਂ ਨੂੰ ਮਨਾਇਆ ਗਿਆ ਕਿ ਤੁਸੀਂ ਯਾਰ ਐਂ ਕਰੋ ਐਂ ਕਰੋ ਪਰ ਉਹ ਨਹੀਂ ਮੰਨੇ ਸੋ ਚੜ੍ਹਦੀ ਕਲਾ ਦਾ ਸੰਦੇਸ਼ ਅਜੇ ਤੱਕ ਵੀ ਦਿੰਦੇ ਆ ਗਾਹ ਵੀ ਦਿੰਦੇ ਰਹਿਣਗੇ ਸੋ ਆਊਗਾ ਇੱਕ ਦਿਨ ਉਹ ਨਵਾਂ ਸਾਲ ਆਊਗਾ ਜਿਸ ਦਿਨ ਸਾਰੇ ਬੰਦੀ ਸਿੰਘਾਂ ਜਿਹੜੇ ਉਹ ਬਾਹਰ ਹੋਣਗੇ ਬਾਹਰ ਹੋਣਗੇ ਆਪਣੇ ਨਾਲ ਬੈਠਣਗੇ ਆਪਣੇ ਨਾਲ ਵਿਚਾਰ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਰਾਜ ਦੀ ਪ੍ਰਾਪਤੀ ਦੀ ਗੱਲ ਕਰਨਗੇ ਸੋ ਇਕੱਠੇ ਰਲ ਕੇ ਚੱਲਾਂਗੇ ਸੋ 11 ਤਰੀਕ ਨੂੰ ਕੌਮਨ ਸਾਹ ਮੋਰਚੇ ਵੱਲੋਂ ਫਤੇਗੜ ਸਾਹਿਬ ਤੋਂ ਜਿਹੜਾ ਮਾਰਚ ਕੱਢਿਆ ਜਾ ਰਿਹਾ ਬੰਦੀ ਸਿੰਘਾਂ ਲਈ ਉਹਦੇ ਵਿੱਚ ਵੀ ਜਰੂਰ ਵੱਧ ਤੋਂ ਵੱਧ ਸਾਰੇ ਸ਼ਮੂਲੀਅਤ ਕਰੋ ਜਿੰਨਾ ਵੀ ਕਿਸੇ ਕੋਲ ਟਾਈਮ ਹੈਗਾ ਮੈਂ ਇਹ ਨਹੀਂ ਕਹਿੰਦਾ ਕਿ ਉੱਥੋਂ ਤੁਸੀਂ ਤੁਰ ਕੇ ਉੱਥੋਂ ਮਾਰਚ ਤੋਂ ਸ਼ੁਰੂਆਤ ਕਰਕੇ ਤੁਸੀਂ ਗਾਂ ਮੋਹੱਲੀ ਤੱਕ ਜਾਓ ਪਰ ਜਿੰਨਾ ਕਿ ਸਮਾਂ ਤੁਹਾਡੇ ਕੋਲੇ ਹੈਗਾ ਕੋਈ 5 ਮਿੰਟ 10 ਮਿੰਟ ਜਿੰਨਾ ਕਿ ਸਮਾਂ ਹੈਗਾ ਜਦੋਂ ਜਰੂਰ ਉੱਥੇ ਪਹੁੰਚੋ ਫਤੇਗੜ ਸਾਹਿਬ ਜਿਵੇਂ ਫਤੇਗੜ ਸਾਹਿਬ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਕੱਠ ਹੋਇਆ ਸੀ ਜੇ ਉਵੇਂ ਇਕੱਠ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਜਾਵੇ ਤਾਂ ਮੈਂ ਕਹਿੰਦਾ ਕੋਈ ਬਹੁਤਾ ਸਮਾਂ ਨਹੀਂ ਲੱਗਦਾ ਕਿ ਬੰਦੀ ਸਿੰਘ ਸਾਰੇ ਬਾਹਰ ਆਉਣਗੇ ਕਾਮਰੇਡ ਲਾਣੇ ਦਾ ਤੁਹਾਨੂੰ ਪਤਾ ਹੀ ਆ ਕਿ ਕਾਮਰੇਡ ਲਾਣੇ ਦਾ ਜਿਹੜਾ ਕੱਠ ਹੈਗਾ ਜੇ ਉਹ ਕੱਠ ਵੀ ਉਹ ਵੀ ਕਿਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਲੈਣ ਜਾਂ ਗੁਰੂ ਸਾਹਿਬ ਵਾਲੇ ਪਾਸੇ ਆ ਜਾਂ ਜਾਂ ਕੇਸ ਦੇ ਨਿਸ਼ਾਨ ਹੇਠ ਗੱਲ ਕਰ ਲੈਣ ਤਾਂ ਇਹ ਮੰਮੂਲੀ ਜੀ ਗੱਲ ਆ ਇਹ ਹੋ ਸਕਦਾ ਕਰ ਸਕਦੇ ਆ ਪਰ ਕਿਤੇ ਨਾ ਕਿਤੇ ਕੌਮ ਦੇ ਵਿੱਚ ਜਿਹੜੇ ਗद्दार ਸ਼ਿਫੇ ਹੋਏ ਆ ਜਾਂ ਆਪਾਂ ਕਹਿੰਨੇ ਆ ਪਗੜੀ ਧਾਰੀ ਬਣੇ ਹੋਏ ਆ ਜਾਂ ਆਪਾਂ ਕਹਿ ਲਈਏ ਕਿ ਸਰਕਾਰ ਵੱਲੋਂ ਪਲਾਂਟਡ ਕੀਤੇ ਹੋਏ ਆ ਉਹਨਾਂ ਤੋਂ ਕਿਤੇ ਨਾ ਕਿਤੇ ਆਪਾਂ ਨੂੰ ਖਤਰਾ ਮਹਿਸੂਸ ਜਾਂ ਹੋ ਜਾਂਦਾ ਕਿ ਯਾਰ ਨਹੀਂ ਇਹ ਵੀ ਕਿਤੇ ਆਏ ਨਾ ਨਿਕਲ ਜੇ ਪਰ ਜਿਹੜਾ ਵੀ ਕੌਮ ਦੀ ਗੱਲ ਕਰਦਾ ਜਿੱਥੇ ਵੀ ਤੁਹਾਨੂੰ ਸਹੀ ਲੱਗਦਾ ਉਹਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਉਹਨੂੰ ਸ਼ੇਅਰ ਕਰਿਆ ਕਰੋ ਕਿਤੇ ਨਾ ਕਿਤੇ ਇਹਦਾ ਬੈਨੀਫਿਟ ਜਰੂਰ ਹੋਊਗਾ ਸੋ ਸਰਕਾਰਾਂ ਨੂੰ ਵੀ ਕਿਤੇ ਨਾ ਕਿਤੇ ਪਤਾ ਲੱਗਦਾ ਰਹ ਜਾਂਦਾ ਭਗਵੰਤ ਮਾਨ ਨੇ ਜੋ ਪੰਜਾਬ ਦੇ ਵਿੱਚ ਕੀਤਾ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਜੋ ਦਿੱਲੀ ਵਾਲੇ ਪਾਸਿਓਂ ਰਲ ਮਿਲ ਕੇ ਚੱਲ ਕੇ ਜੋ ਸਿਸਟਮ ਕ੍ਰੀਏਟ ਕਰ ਰਿਹਾ ਉਹ ਵੀ ਆਪਾਂ ਨੂੰ ਪਤਾ ਸੋ ਆਪਾਂ ਨੂੰ ਕਿਤੇ ਨਾ ਕਿਤੇ ਜੋਸ਼ ਵੀ ਤੇ ਹੋਸ਼ ਵੀ ਦੋਨੇ ਚੀਜ਼ਾਂ ਨੂੰ ਉਰਲਾ ਮਲਾ ਕੇ ਜੜੀਆਂ ਉਹ ਚੱਲਣ ਦੀ ਲੋੜ ਆ ਕੱਲਾ ਜੋਸ਼ ਵੀ ਆਪਾਂ ਨਾਲ ਲਈਏ ਤੇ ਕੱਲਾ ਹੋਸ਼ ਵੀ ਆਪਾਂ ਨਾਲ ਅੱਗੇ ਦੋਵੇਂ ਚੀਜ਼ਾਂ ਨੂੰ ਉਰਲਾ ਮਲਾ ਕੇ ਸਿਸਟਮੈਟਿਕਲੀ ਚੱਲਣ ਦੀ ਲੋੜ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਨਹੀਂ ਚਾਹੁੰਦਾ ਕਿ ਕਿਸੇ ਦਾ ਕੋਈ ਨੁਕਸਾਨ ਹੋਵੇ ਮੈਂ ਤਾਂ ਇਹ ਚਾਹਣਾ ਕਿ ਕੋਈ ਵੀ ਅੰਦਰ ਨਾ ਹੋਵੇ ਸਾਰੇ ਬਾਹਰ ਹੋਣ ਸਾਰੇ ਬਾਹਰ ਰਹਿ ਕੇ ਆਪਾਂ ਕੌਮ ਦੀ ਗੱਲ ਕਰੀਏ ਕਿਵੇਂ ਨਾ ਕਿਵੇਂ ਜਿਸ ਤਰ੍ਹਾਂ ਵੀ ਹੋਵੇ ਪਰ ਕੌਮ ਦੀ ਗੱਲ ਜ਼ਰੂਰ ਕਰੀਏ ਸੋ ਸਾਰਿਆਂ ਨੂੰ ਆਪਾਂ ਨੂੰ ਰਲ ਮਿਲ ਕੇ ਚੱਲਣ ਦੀ ਲੋੜ ਆ ਸੋ ਜਿੰਨੇ ਵੀ ਭਾਈ ਅਮਰਪਾਲ ਸਿੰਘ ਦੇ ਸਾਥੀ ਹੋਣ ਜਾਂ ਬੰਦੀ ਸਿੰਘ ਹੋਣ ਜਾਂ ਜਿੰਨੇ ਵੀ ਕੌਮ ਦੀ ਗੱਲ ਕਰਦੇ ਆ ਜਿਹੜੇ ਜੇਲ੍ਹਾਂ ਦੇ ਵਿੱਚ ਫੜ ਲਏ ਜਾਂਦੇ ਆ ਜਾਂ ਗ੍ਰਿਫਤਾਰੀ ਹੁੰਦੀ ਆ ਜਿਨ੍ਹਾਂ ਦੀ ਸਾਰਿਆਂ ਨੇ ਹੱਸਦੇ ਚਿਹਰੇ ਦੇ ਨਾਲ ਗ੍ਰਿਫਤਾਰੀ ਦਿੱਤੀ ਆ ਸੋ ਬਹੁਤ ਵੱਡੀ ਗੱਲ ਆ ਸੋ ਇਹ ਬਹੁਤ ਵੱਡਾ ਕੌਮ ਲਈ ਚੜ੍ਹਦੀ ਕਲਾ ਦਾ ਸੰਦੇਸ਼ ਹੈ ਇੱਥੋਂ ਹੀ ਸਰਕਾਰਾਂ ਨੂੰ ਪਤਾ ਲੱਗਦਾ ਕਿ ਕੌਮ ਪਹਿਲਾਂ ਵੀ ਚੜ੍ਹਦੀ ਕਲਾ ਸੀ ਹੁਣ ਵੀ ਚੜ੍ਹਦੀ ਕਲਾ ਤੇ ਗਾਂ ਵੀ ਚੜ੍ਹਦੀ ਕਲਾ ਚ ਰਹੂਗੀ ਸੋ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ ਬੰਦੀ ਸਿੰਘਾਂ ਦੀ ਰਿਹਾਈ ਲਈ ਵੀ ਜਿਹੜੇ ਕੌਮ ਦੀ ਗੱਲ ਕਰਦੇ ਆ ਉਹਨਾਂ ਦੀ ਵੀ ਸਪੋਰਟ ਕਰਦੇ ਰਹੋ ਤੇ ਖਾਸ ਕਰਕੇ ਮੈਨੂੰ ਪਤਾ ਕਿ ਐਸਜੀਪੀਸੀ ਜਾਂ ਹੋਰ ਜਿਹੜੀਆਂ ਸੰਸਥਾਵਾਂ ਉਹਨਾਂ ਨੇ ਤਾਂ ਕਿਸੇ ਵੀ ਸਿੱਖ ਕੌਮ ਵਾਲੇ ਬੰਦੇ ਦੀ ਸਪੋਰਟ ਨਹੀਂ ਕਰਨੀ ਜਿਹੜਾ ਸਿੱਖੀ ਦੀ ਗੰਗ ਕਰਦਾ ਪਰ ਕਿਤੇ ਨਾ ਕਿਤੇ ਤੁਸੀਂ ਜਰੂਰ ਸਪੋਰਟ ਕਰੋ ਜਿਹੜਾ ਸਿੱਖ ਕੌਮ ਦੀ ਗੱਲ ਕਰਦਾ ਉਹਨਾਂ ਦੇ ਘਰ ਤੱਕ ਵੀ ਸਪੋਰਟ ਕਰੋ ਉਹਨਾਂ ਦੇ ਪਰਿਵਾਰਾਂ ਤੱਕ ਵੀ ਸਪੋਰਟ ਕਰੋ ਇਹ ਇਸੇ ਚੀਜ਼ 'ਚ ਆਪਾਂ ਮਾਰ ਖਾ ਜਾਂਦੇ ਆ ਕਿ ਆਪਾਂ ਸਿਰਫ ਸਿਰਫ ਸ਼ਹੀਦਾਂ ਦੀ ਗੱਲ ਕਰਦੇ ਆ ਆਪਾਂ ਯੋਧਿਆਂ ਦੀ ਗੱਲ ਜਰੂਰ ਕਰਦੇ ਆ ਪਰ ਕਿਤੇ ਨਾ ਕਿਤੇ ਆਪਾਂ ਉਹਨਾਂ ਦੇ ਪਰਿਵਾਰਾਂ ਨੂੰ ਭੁੱਲ ਜਾਂਦੇ ਆ ਕਿ ਉਹਨਾਂ ਦੀ ਉਹਨਾਂ ਦੇ ਪਰਿਵਾਰਾਂ ਪ੍ਰਤੀ ਵੀ ਆਪਣਾ ਕੋਈ ਫਰਜ਼ ਬੰਦਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਜਦੋਂ ਪੁੱਛਿਆ ਜਾਂਦਾ ਉਹ ਕਹਿੰਦੇ ਸਾਡੇ ਕੋਲ ਤਾਂ ਕੋਈ ਆਇਆ ਨਹੀਂ ਸਾਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਸੋ ਇਹ ਇਹ ਬਹੁਤ ਵੱਡੀ ਨਿਰਾਸ਼ਤਾ ਵਾਲੀ ਗੱਲ ਆ ਸੋ ਇਹ ਇਧਰ ਵੀ ਜਿਹੜੇ ਐਨ ਆਰ ਆਈ ਵੀਰ ਆ ਜਿਹੜੇ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਧਰ ਵੀ ਥੋੜਾ ਜਿਹਾ ਧਿਆਨ ਜ਼ਰੂਰ ਦਿੱਤਾ ਜਾਵੇ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ